ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਵਜ਼ੀਰ ਖਾਂ। ਤੇ ਛੱਪੜ ਝਿੜੀ ਤੋਂ ਵੀਹ ਕਿਲੋਮੀਟਰ ਸੀ ਸਰਹੰਦ, ਵੀਹ ਕਿਲੋਮੀਟਰ ਘੜੀਸ ਕੇ ਉਹਨੂੰ ਸਰਹੰਦ ਲੈ ਗਏ। ਹੰਕਾਰ ਵਿੱਚ ਆਏ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀ। ਵਜ਼ੀਰ ਖਾਂ ਨੇ ਕਿਹਾ ਸੀ ਕਿ ਦਿੱਲੀ ਦੇ ਤਖਤਾਂ ਤੇ ਰਾਜੇ ਬਦਲਦੇ ਰਹਿੰਦੇ ਆ ਤੇ ਸਰਹੰਦ ਦਾ ਮੈਂ ਹੀ ਆ। ਇੱਥੇ ਵਜ਼ੀਰ ਖਾਂ ਸੀ, ਵਜ਼ੀਰ ਖਾਂ ਹੈ ਤੇ ਵਜ਼ੀਰ ਖਾਂ ਹੀ ਰਹੇਗਾ। ਵਜ਼ੀਰ ਖਾਂ ਨੂੰ ਲਹੂ ਲੁਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ ਵਿੱਚੋਂ ਘੜੀਸ ਰਹੇ ਨੇ ਘੋੜਿਆਂ ਦੇ ਪਿੱਛੇ ਬੰਨ੍ਹ ਕੇ। ਉਸ ਤੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਸਾਹਮਣੇ ਇੱਕ ਜੰਡ ਦੇ ਦਰਖਤ ਤੇ ਰੱਸਾ ਪਾ ਕੇ ਉਹਨੂੰ ਪੁੱਠਾ ਟੰਗਿਆ ਗਿਆ ਤੇ ਥੱਲੇ ਪਰਾਲੀ ਰੱਖ ਕੇ ਥੋੜ੍ਹੀ ਜਿਹੀ ਅੱਗ ਲਗਾਈ। ਉਹਦਾ ਸਰੀਰ ਇੱਕਦਮ ਨਹੀਂ ਮੱਚਿਆ, ਉਹਦਾ ਅੱਧ ਮੱਚਿਆ ਜਿਹਾ ਸਰੀਰ ਹੋ ਗਿਆ। ਫਿਰ ਉਹਦੇ ਬਾਅਦ ਉਹਨੂੰ ਗਿਰਝਾਂ, ਬਾਜ, ਇੱਲਾਂ ਆ ਕੇ ਉਹਦੇ ਸਰੀਰ ਨੂੰ ਨੋਚ-ਨੋਚ ਕੇ ਖਾਧਾ। ਕਹਿੰਦੇ ਜਿਹੜਾ ਵਜ਼ੀਰ ਖਾਨ ਸੀ, ਉਹਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਥੱਲੇ ਆ ਕੇ ਲੜਦਿਆਂ ਦੇਖਿਆ ਤੇ ਉਹ ਹਰਾਮੀ ਸੀ, ਉਹਨੂੰ ਸੀ ਕਿ ਮੈਂ ਪਿੱਠ ਪਿੱਛੋਂ ਮਾਰਾਂਗਾ, ਤੇ ਭਾਈ ਬਾਜ ਸਿੰਘ ਵਿਚਾਲੇ ਆ ਗਏ। ਵਜ਼ੀਰ ਖਾਨ ਨੇ ਭਾਈ ਬਾਜ ਸਿੰਘ ਵੱਲ ਨੇਜਾ ਮਾਰਿਆ। ਜਦੋਂ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਜੀ ਨੇ ਨੇਜਾ ਬੁੱਚ ਲਿਆ ਤੇ ਨੇਜਾ ਜਾ ਕੇ ਉਹਦੇ ਘੋੜੇ ਤੇ ਵੱਜਾ ਤੇ ਵਜ਼ੀਰ ਖਾਨ ਥੱਲੇ ਡਿੱਗ ਗਿਆ। ਵਜ਼ੀਰ ਖਾਨ ਨੇ ਥੱਲੇ ਡਿੱਗਦੇ ਡਿੱਗਦੇ ਨੇ ਤੀਰ ਮਾਰਿਆ ਤੇ ਤੀਰ ਬਾਜ ਸਿੰਘ ਦੇ ਬਾਂਹ 'ਚ ਵੱਜਿਆ। ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਤੋਂ ਥਾਪਣਾ ਲੈ ਕੇ ਪੰਜਾਬ ਪਹੁੰਚੇ ਤੇ ਉਹਨਾਂ ਨੇ ਉੱਥੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਾਏ। ਤਾਂ ਇੰਨੀ ਵੱਡੀ ਫੌਜ ਦਾ ਮਾਲਕ ਵਜ਼ੀਰ ਖਾਂ ਘਬਰਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਡਰਿਆ ਬੈਠਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੀ ਜੋ ਟੁਕੜੀ ਸੀ, ਉਹ ਛੱਤ ਬਨੂੜ ਰਹਿੰਦੀ ਸੀ। ਛੱਤ ਬਨੂੜ ਤੋਂ ਸਰਹੰਦ ਤਕਰੀਬਨ ਤੀਹ ਕੁ ਕਿਲੋਮੀਟਰ ਦੂਰ ਹੈ। ਸੋ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਅੱਖ ਸਰਹੰਦ ਤੇ ਟਿਕੀ ਸੀ, ਪਰ ਜਿਹੜਾ ਹੁਣ ਵਜ਼ੀਰ ਖਾਨ ਸੀ, ਉਹਨੇ ਕੀ ਚਾਲ ਚੱਲੀ ਕਿ ਬਾਬਾ ਬੰਦਾ ਸਿੰਘ ਬਹਾਦਰ ਮੇਰੇ ਤੇ ਹਮਲਾ ਕਰੇ, ਉਹਦੇ ਤੋਂ ਪਹਿਲਾਂ ਮੈਂ ਹਮਲਾ ਨਹੀਂ ਕਰਨਾ। ਤੇ ਫੌਜ ਦੀ ਭਰਤੀ ਖੋਲ੍ਹਤੀ। ਆਸ-ਪਾਸ ਦੇ ਜਿਹੜੇ ਮੁਗਲ ਸੀ, ਜਿਹੜੇ ਪਠਾਣ ਸੀ, ਉਹਨਾਂ ਕੋਲ ਜਾ ਕੇ ਇਸਲਾਮ ਧਰਮ ਦੇ ਨਾਂ ਤੇ ਉਹਨਾਂ ਦੇ ਤਰਲੇ ਮਿੰਨਤਾਂ ਕਰਨ ਲੱਗ ਪਿਆ ਕਿ ਤੁਸੀਂ ਮੇਰਾ ਸਾਥ ਦੇਵੋ, ਤੇ ਦਿੱਲੀ ਤੋਂ ਹਥਿਆਰ ਮੰਗਾਉਣੇ ਸ਼ੁਰੂ ਕਰਤੇ। ਕਹਿੰਦੇ ਇੱਕ ਲੱਖ ਦੀ ਫੌਜ ਤਿਆਰ ਕਰ ਲਈ ਸੀ ਤੇ ਉਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਸਿਰਫ ਤੀਹ ਚਾਲੀ ਹਜ਼ਾਰ ਦੀ ਫੌਜ ਸੀ। ਹੁਣ ਬਾਬਾ ਬੰਦਾ ਸਿੰਘ ਬਹਾਦਰ ਛੱਤ ਬਨੂੜ ਤੋਂ ਚੱਲਦੇ ਨੇ ਸਰਹੰਦ ਤੇ ਹਮਲਾ ਕਰਨ ਲਈ, ਤੇ ਜਦੋਂ ਹੁਣ ਚੱਪੜ ਚਿੜੀ ਪਹੁੰਚਦੇ ਨੇ ਤਾਂ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਵਜ਼ੀਰ ਖਾਨ ਦੀਆਂ ਫੌਜਾਂ ਸਰਹੰਦ ਤੋਂ ਚੱਲ ਪਈਆਂ ਨੇ। ਤਾਂ ਉਹ ਉਸੇ ਜਗ੍ਹਾ ਤੇ ਰੁਕ ਗਏ ਜਿੱਥੇ ਇਹ ਜੰਗ ਹੋਈ, ਉਹਨੂੰ ਚੱਪੜ ਚਿੜੀ ਕਹਿੰਦੇ ਨੇ, ਪਰ ਉਹਦਾ ਅਸਲ ਨਾਮ ਛੱਪੜ ਝਿੜੀ ਸੀ, ਮਤਲਬ ਛੱਪੜਾਂ ਦੀ ਝਿੜੀ। ਸੋ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਸਵੇਰੇ ਉੱਥੇ ਜੰਗ ਹੋਈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪੰਜ ਸਾਲ ਬਾਅਦ। ਕਹਿੰਦੇ ਨੇ ਕਿ ਵਜ਼ੀਰ ਖਾਨ ਦੀ ਜੋ ਫੌਜ ਸੀ, ਉਹਨਾਂ ਕੋਲ ਵੱਡੇ ਵੱਡੇ ਹਾਥੀ ਸੀ, ਵੱਡੀਆਂ ਵੱਡੀਆਂ ਤੋਪਾਂ ਤੇ ਹਜ਼ਾਰਾਂ ਦੀ ਗਿਣਤੀ 'ਚ ਘੋੜ ਸਵਾਰ। ਤੇ ਇੱਧਰ ਜੋ ਸਿੱਖਾਂ ਦੀ ਫੌਜ ਸੀ, ਇਹਨਾਂ ਕੋਲ ਨਾਰਮਲ ਹਥਿਆਰ, ਤਲਵਾਰਾਂ, ਨੇਜੇ, ਤੀਰ ਕਮਾਨ ਤੇ ਕੁਝ ਗਿਣੀਆਂ ਮਿਣੀਆਂ ਬੰਦੂਕਾਂ ਸੀ ਤੇ ਛੇ ਤੋਪਾਂ ਸੀ। ਪਰ ਇਹਨਾਂ ਕੋਲ ਜੋ ਚੀਜ਼ ਸੀ, ਉਹ ਮੁਗਲਾਂ ਕੋਲ ਨਹੀਂ ਸੀ, ਜਜ਼ਬਾ, ਜਨੂੰਨ, ਗੁਰੂ ਸਾਹਿਬ ਦਾ ਓਟ ਆਸਰਾ।
ਉੱਚੀ ਉੱਚੀ ਯਾ ਅਲੀ ਯਾ ਅਲੀ ਦੇ ਨਾਅਰੇ ਲੱਗ ਰਹੇ ਸੀ ਤੇ ਇਧਰੋਂ ਸਿੱਖ ਫੌਜਾਂ ਦੇ ਅਕਾਲ ਅਕਾਲ ਦੇ ਨਾਅਰੇ ਲੱਗ ਰਹੇ ਸੀ। ਬਾਬਾ ਬੰਦਾ ਸਿੰਘ ਬਹਾਦਰ ਉਦੋਂ ਇੱਕ ਟਿੱਲੇ ਤੇ ਬਹਿ ਗਏ। ਟਿੱਲਾ ਮਤਲਬ ਇੱਕ ਟਿੱਬੇ ਦੀ ਤਰ੍ਹਾਂ ਕੋਈ ਉੱਚੀ ਜਗ੍ਹਾ ਤੇ। ਉੱਥੇ ਬਹਿ ਕੇ ਇੱਕ ਨੀਤੀ ਘੜ ਰਹੇ ਸੀ। ਫੌਜਾਂ ਲੜ ਰਹੀਆਂ ਸੀ। ਵਜ਼ੀਰ ਖਾਨ ਦੀ ਜਿਹੜੀ ਫੌਜ ਸੀ, ਉਹਦੇ 'ਚ ਸਭ ਤੋਂ ਅੱਗੇ ਹਾਥੀ ਸਨ, ਵੱਡੇ ਵੱਡੇ ਹਾਥੀ। ਉਹਦੇ ਤੋਂ ਪਿੱਛੇ ਤੋਪਾਂ ਸਨ, ਤੋਪਾਂ ਤੋਂ ਪਿੱਛੇ ਘੋੜਸਵਾਰ ਸੀ ਤੇ ਉਹਨਾਂ ਪਿੱਛੇ ਜਿਹੜੇ ਪੈਦਲ ਆ ਰਹੇ ਸੀ ਉਹ ਸਨ। ਸੋ ਹੁਣ ਬਾਬਾ ਬੰਦਾ ਸਿੰਘ ਬਹਾਦਰ ਦਾ ਪਲਾਨ ਦੇਖੋ। ਉਹਨਾਂ ਨੇ ਕੀ ਕੀਤਾ ਕਿ ਜਿਹੜੀਆਂ ਉਹਨਾਂ ਕੋਲ ਤੋਪਾਂ ਸਨ, ਉਹ ਤੋਪਾਂ ਨਾਲ ਜਿਹੜੇ ਵਜ਼ੀਰ ਖਾਨ ਦੇ ਸਭ ਤੋਂ ਅੱਗੇ ਹਾਥੀ ਸਨ, ਉਹਨਾਂ ਤੇ ਹਮਲਾ ਕਰਤਾ ਤੇ ਕਈ ਹਾਥੀ ਜ਼ਖਮੀ ਹੋ ਗਏ ਤੇ ਪਿੱਛੇ ਨੂੰ ਭੱਜਣ ਲੱਗ ਗਏ ਤੇ ਮੁਗਲਾਂ ਦੀਆਂ ਫੌਜਾਂ ਹੀ ਕੁਚਲ ਦਿੱਤੀਆਂ। ਉਹਦੇ ਬਾਅਦ ਵਜ਼ੀਰ ਖਾਨ ਦੀ ਫੌਜ ਨੇ ਫਿਰ ਤੋਪਾਂ ਨਾਲ ਹਮਲਾ ਕਰਤਾ ਤੇ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਸੀ, ਉਹ ਝਿੜੀ ਵਾਲੇ ਪਾਸੇ ਸੀ ਤੇ ਜਦੋਂ ਉਹ ਹਮਲਾ ਕਰਦੇ ਸੀ ਤੇ ਇਹ ਦਰਖਤਾਂ ਦੇ ਓਹਲੇ ਹੋ ਜਾਂਦੇ ਸੀ। ਫਿਰ ਮੁਗਲਾਂ ਨੇ ਆਪਣੀਆਂ ਤੋਪਾਂ ਅੱਗੇ ਕੱਢੀਆਂ ਤੇ ਤੋਪਾਂ ਨਾਲ ਇਹਨਾਂ ਦੀਆਂ ਤੋਪਾਂ ਵਾਲਿਆਂ ਨੂੰ ਸਭ ਨੂੰ ਮਾਰ ਦਿੱਤਾ ਤੇ ਇਹਨਾਂ ਦੀਆਂ ਤੋਪਾਂ ਸੁੰਨਸਾਨ ਹੋ ਗਈਆਂ। ਤੇ ਉਸ ਤੋਂ ਬਾਅਦ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਘੋੜਸਵਾਰ ਸੀ, ਉਹ ਵਜ਼ੀਰ ਖਾਨ ਦੀ ਫੌਜ ਵੱਲ ਵਧ ਗਏ ਤੇ ਜੰਗ ਲੜਨ ਲੱਗ ਗਏ। ਜੰਗ ਤੋਂ ਪਹਿਲਾਂ ਵਜ਼ੀਰ ਖਾਨ ਨੇ ਇੱਕ ਹੋਰ ਚਾਲ ਖੇਡੀ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜੰਗ ਦੀ ਤਿਆਰੀ ਕਰ ਰਹੇ ਸੀ ਤਾਂ ਵਜ਼ੀਰ ਖਾਨ ਨੇ ਸੁੱਚਾ ਨੰਦ ਦੇ ਭਤੀਜੇ ਨੂੰ ਇੱਕ ਹਜ਼ਾਰ ਹਿੰਦੂ ਫੌਜੀ ਦੇ ਕੇ ਭੇਜ ਤੇ ਕਿ ਤੁਸੀਂ ਜਾਓ, ਉਹਨਾਂ ਦੀ ਫੌਜ ਵਿੱਚ ਰਲ ਜਾਓ ਤੇ ਜੰਗ ਦੇ ਟਾਈਮ ਤੁਸੀਂ ਬਗਾਵਤ ਕਰ ਦਿਓ, ਉਧਰੋਂ ਮੇਰੇ ਵੱਲ ਆ ਜਿਓ, ਇਸ ਨਾਲ ਉਹਨਾਂ ਦੇ ਹੌਸਲੇ ਢਹਿ ਜਾਣਗੇ, ਹੌਸਲੇ ਗਿਰ ਜਾਣਗੇ। ਤੇ ਚਲਾ ਗਿਆ ਸੁੱਚਾ ਨੰਦ ਦਾ ਭਤੀਜਾ ਬਾਬਾ ਬੰਦਾ ਸਿੰਘ ਬਹਾਦਰ ਕੋਲ ਤੇ ਜਾ ਕੇ ਕਹਿੰਦਾ ਕਿ ਮੈਂ ਹਿੰਦੂ ਫੌਜ ਲੈ ਕੇ ਆਇਆ, ਵਜ਼ੀਰ ਖਾਨ ਤੋਂ ਅਸੀਂ ਬਗਾਵਤੀ ਹੋ ਗਏ ਤੇ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਤੰਗ ਹਾਂ। ਬਾਬਾ ਬੰਦਾ ਸਿੰਘ ਬਹਾਦਰ ਹੁਣ ਸੂਝਵਾਨ ਸੀ। ਉਹਨਾਂ ਨੇ ਰਲਾ ਤਾਂ ਲਿਆ ਆਪਣੇ ਨਾਲ, ਪਰ ਉਹਨਾਂ ਨੂੰ ਸਭ ਤੋਂ ਪਿੱਛੇ ਰੱਖਿਆ, ਅੱਗੇ ਨਹੀਂ ਲਾਇਆ। ਬਸ ਫਿਰ ਉਹੀ ਕੰਮ ਹੋਇਆ। ਸੁੱਚਾ ਨੰਦ ਨੇ ਆਪਣੀ ਚਾਲ ਖੇਡੀ ਤੇ ਕੀਤਾ ਇਸ਼ਾਰਾ। ਜਿਹੜੇ ਉਹਨਾਂ ਨਾਲ ਦੇ ਸਨ, ਉਹ ਝੂਠ ਬੋਲਣ ਲੱਗ ਗਏ, ਸਿੱਖਾਂ ਦੇ ਭੇਸ ਵਿੱਚ ਸਨ, ਕਹਿੰਦੇ ਮੁਗਲ ਭਾਰੀ ਪੈ ਗਏ, ਮੁਗਲ ਭਾਰੀ ਪੈ ਗਏ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਵਿੱਚ ਥੋੜਾ ਜਿਹਾ ਨਾ ਡਰ ਦੇਖਿਆ ਗਿਆ, ਥੋੜੇ ਜਿਹੇ ਇਹਨਾਂ ਦੇ ਮਤਲਬ ਪੈਰ ਹਿੱਲ ਗਏ। ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਕੀ ਕੀਤਾ? ਉਹ ਟਿੱਲੇ ਤੋਂ ਉਤਰ ਕੇ ਆਏ, ਉਤਰ ਕੇ ਆਪਣੀਆਂ ਫੌਜਾਂ 'ਚ ਖੜ ਕੇ ਜੈਕਾਰੇ ਲਾਏ ਤੇ ਇਹਨਾਂ ਦੀਆਂ ਫੌਜਾਂ ਦਾ ਹੌਸਲਾ ਫਿਰ ਤੋਂ ਬਣ ਗਿਆ। ਜਿਹੜਾ ਪਹਿਲਾ ਟਾਕਰਾ ਹੋਇਆ, ਉਹ ਹੋਇਆ ਭਾਈ ਬਾਜ ਸਿੰਘ ਤੇ ਸੁੱਚਾ ਨੰਦ ਦਾ। ਹੁਣ ਸੁੱਚਾ ਨੰਦ ਵਰਗੇ ਤਾਂ ਹਰਾਮਪੁਣੇ ਕਰਨ ਜੋਗੇ ਸੀ, ਇਹ ਕੋਈ ਯੋਧੇ ਤਾਂ ਨਹੀਂ ਹੈਗੇ ਸੀ ਭਾਈ ਬਾਜ ਸਿੰਘ ਵਰਗੇ ਯੋਧੇ। ਤੇ ਜਦੋਂ ਭਾਈ ਬਾਜ ਸਿੰਘ ਤਲਵਾਰ ਲੈ ਕੇ ਅੱਗੇ ਵਧਿਆ ਤਾਂ ਸੁੱਚਾ ਨੰਦ ਡਰ ਗਿਆ।
ਤੇ ਉੱਥੋਂ ਭੱਜ ਗਿਆ ਸਰਹੰਦ ਨੂੰ। ਹੁਣ ਤੁਹਾਨੂੰ ਦੱਸਦੇ ਹਾਂ ਕਿ ਵਜ਼ੀਰ ਖਾਂ ਦਾ ਅੰਤ ਕਿਵੇਂ ਹੋਇਆ। ਇੰਨਾ ਭੈੜਾ ਅੰਤ ਕਿ ਉਹਦੀਆਂ ਸੱਤ ਪੁਸ਼ਤਾਂ ਹੁਣ ਤੱਕ ਕੰਬਦੀਆਂ ਹੋਣਗੀਆਂ। ਜਿਹਨੇ ਛੋਟੇ-ਛੋਟੇ ਸਾਹਿਬਜ਼ਾਦਿਆਂ ਤੇ ਤਰਸ ਨਹੀਂ ਖਾਧਾ, ਉਹ ਬੰਦੇ ਦਾ ਇੰਨਾ ਭਿਆਨਕ ਅੰਤ ਹੋਣਾ ਹੀ ਚਾਹੀਦਾ ਸੀ। ਕਹਿੰਦੇ ਜਿਹੜਾ ਵਜ਼ੀਰ ਖਾਨ ਸੀ, ਉਹਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਥੱਲੇ ਆ ਕੇ ਲੜਦਿਆਂ ਦੇਖਿਆ ਤੇ ਉਹ ਹਰਾਮੀ ਸੀ, ਉਹਨੂੰ ਸੀ ਕਿ ਮੈਂ ਪਿੱਠ ਪਿੱਛੋਂ ਮਾਰਾਂਗਾ, ਤੇ ਭਾਈ ਬਾਜ ਸਿੰਘ ਵਿਚਾਲੇ ਆ ਗਏ। ਵਜ਼ੀਰ ਖਾਨ ਨੇ ਭਾਈ ਬਾਜ ਸਿੰਘ ਵੱਲ ਨੇਜਾ ਮਾਰਿਆ। ਜਦੋਂ ਨੇਜਾ ਮਾਰਿਆ ਤਾਂ ਭਾਈ ਬਾਜ ਸਿੰਘ ਜੀ ਨੇ ਨੇਜਾ ਬੁੱਚ ਲਿਆ ਤੇ ਵਾਪਸ ਵਜ਼ੀਰ ਖਾਨ ਵੱਲ ਮਾਰਿਆ ਤੇ ਨੇਜਾ ਜਾ ਕੇ ਉਹਦੇ ਘੋੜੇ ਤੇ ਵੱਜਾ ਤੇ ਵਜ਼ੀਰ ਖਾਨ ਥੱਲੇ ਡਿੱਗ ਗਿਆ। ਵਜ਼ੀਰ ਖਾਨ ਨੇ ਥੱਲੇ ਡਿੱਗਦੇ ਡਿੱਗਦੇ ਨੇ ਤੀਰ ਮਾਰਿਆ ਤੇ ਤੀਰ ਬਾਜ ਸਿੰਘ ਦੇ ਬਾਂਹ 'ਚ ਵੱਜਿਆ। ਫਿਰ ਭਾਈ ਬਾਜ ਸਿੰਘ ਵੀ ਨੀਚੇ ਡਿੱਗ ਗਏ। ਤਾਂ ਵਜ਼ੀਰ ਖਾਨ ਨੇ ਤਲਵਾਰ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਮਾਰ ਦਵਾਂ, ਤਾਂ ਇੱਕ ਭਾਈ ਫਤਿਹ ਸਿੰਘ ਸੀ ਤੇ ਫਤਿਹ ਸਿੰਘ ਜੀ ਨੇ ਉਹਦੇ ਹਮਲੇ ਤੋਂ ਪਹਿਲਾਂ ਹੀ ਜਾ ਕੇ ਵਜ਼ੀਰ ਖਾਨ ਤੇ ਹੀ ਹਮਲਾ ਕਰਤਾ ਤੇ ਉਹਦਾ ਮੋਢਾ ਵੱਢਤਾ। ਇਹ ਹੁਣ ਇੱਥੇ ਕੌਤਕ ਦੇਖੋ, ਵਜ਼ੀਰ ਖਾਂ ਪਾਪੀ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਾਇਆ ਸੀ। ਰੱਬ ਦੇ ਰੰਗ ਦੇਖੋ ਕਿ ਵਜ਼ੀਰ ਖਾਂ ਦਾ ਅੰਤ ਵੀ ਭਾਈ ਫਤਿਹ ਸਿੰਘ ਦੀ ਤਲਵਾਰ ਤੋਂ ਹੋਇਆ। ਭਾਈ ਫਤਿਹ ਸਿੰਘ ਯੋਧਾ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਦਾ। ਤੇ ਜਦੋਂ ਵਜ਼ੀਰ ਖਾਂ ਦਾ ਮੋਢਾ ਵੱਢਤਾ ਤਾਂ ਸਾਰੇ ਕਿਤੇ ਖਬਰ ਫੈਲ ਗਈ ਕਿ ਵਜ਼ੀਰ ਖਾਂ ਮਾਰਿਆ ਗਿਆ, ਵਜ਼ੀਰ ਖਾਂ ਮਾਰਿਆ ਗਿਆ। ਸਾਰੀ ਫੌਜ ਜੋ ਖਰੀਦ ਕੇ ਲਿਆਇਆ ਸੀ ਜਾਂ ਜਿਹੜੀ ਤਨਖਾਹ ਵਾਲੀ ਫੌਜ ਸੀ, ਉਹ ਮਿੰਟਾਂ ਸਕਿੰਟਾਂ 'ਚ ਹੀ ਮੈਦਾਨ ਖਾਲੀ ਕਰਕੇ ਭੱਜ ਗਏ। ਤੇ ਹੁਣ ਜਦੋਂ ਵਜ਼ੀਰ ਖਾਂ ਜਦੋਂ ਥੱਲੇ ਪਿਆ ਤੜਫ ਰਿਹਾ ਸੀ ਤਾਂ ਉਹਨੂੰ ਧਰਤੀ ਤੇ ਨਹੀਂ ਛੱਡਿਆ। ਗੁਰੂ ਦੇ ਸਿੰਘ ਕਹਿੰਦੇ, ਤੈਨੂੰ ਉੱਥੇ ਹੀ ਲੈ ਕੇ ਜਾਵਾਂਗੇ ਸਰਹੰਦ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਸੀ। ਹੁਣ ਉੱਥੇ ਪਤਾ ਕਿਵੇਂ ਲੈ ਕੇ ਗਏ? ਘੋੜਿਆਂ ਦੇ ਪਿੱਛੇ ਬੰਨ੍ਹ ਲਿਆ ਵਜ਼ੀਰ ਖਾਂ ਤੇ ਛੱਪੜ ਝਿੜੀ ਤੋਂ ਵੀਹ ਕਿਲੋਮੀਟਰ ਸੀ ਸਰਹੰਦ, ਵੀਹ ਕਿਲੋਮੀਟਰ ਘੜੀਸ ਕੇ ਉਹਨੂੰ ਸਰਹੰਦ ਲੈ ਗਏ। ਹੰਕਾਰ ਵਿੱਚ ਆਏ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀ। ਵਜ਼ੀਰ ਖਾਨ ਨੇ ਕਿਹਾ ਸੀ ਕਿ ਦਿੱਲੀ ਦੇ ਤਖਤਾਂ ਤੇ ਰਾਜੇ ਬਦਲਦੇ ਰਹਿੰਦੇ ਆ ਤੇ ਸਰਹੰਦ ਦਾ ਮੈਂ ਹੀ ਆ। ਇੱਥੇ ਵਜ਼ੀਰ ਖਾਂ ਸੀ, ਵਜ਼ੀਰ ਖਾਂ ਹੈ ਤੇ ਵਜ਼ੀਰ ਖਾਂ ਹੀ ਰਹੇਗਾ। ਵਜ਼ੀਰ ਖਾਂ ਨੂੰ ਲਹੂ ਲੁਹਾਨ ਗੁਰੂ ਦੇ ਸਿੱਖ ਸਰਹੰਦ ਦੀਆਂ ਗਲੀਆਂ ਵਿੱਚੋਂ ਘੜੀਸ ਰਹੇ ਨੇ ਘੋੜਿਆਂ ਦੇ ਪਿੱਛੇ ਬੰਨ੍ਹ ਕੇ। ਉਸ ਤੋਂ ਬਾਅਦ ਉਹਨੂੰ ਸਰਹੰਦ ਦੇ ਸਾਰੇ ਲੋਕਾਂ ਸਾਹਮਣੇ ਇੱਕ ਜੰਡ ਦੇ ਦਰਖਤ ਤੇ ਰੱਸਾ ਪਾ ਕੇ ਉਹਨੂੰ ਪੁੱਠਾ ਟੰਗਿਆ ਗਿਆ ਤੇ ਥੱਲੇ ਪਰਾਲੀ ਰੱਖ ਕੇ ਥੋੜ੍ਹੀ ਜਿਹੀ ਅੱਗ ਲਗਾਈ। ਉਹਦਾ ਸਰੀਰ ਇੱਕਦਮ ਨਹੀਂ ਮੱਚਿਆ, ਉਹਦਾ ਅੱਧ ਮੱਚਿਆ ਜਿਹਾ ਸਰੀਰ ਹੋ ਗਿਆ। ਫਿਰ ਉਹਦੇ ਬਾਅਦ ਉਹਨੂੰ ਗਿਰਝਾਂ, ਬਾਜ, ਇੱਲਾਂ ਆ ਕੇ ਉਹਦੇ ਸਰੀਰ ਨੂੰ ਨੋਚ-ਨੋਚ ਕੇ ਖਾਧਾ ਤੇ ਉਹ ਤੜਫ ਤੜਫ ਕੇ ਮਰਿਆ। ਇਹ ਅੰਤ ਉਹਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦਿੱਤਾ। ਜੇ ਵਜ਼ੀਰ ਖਾਨ ਦਾ ਇਸ ਤਰ੍ਹਾਂ ਅੰਤ ਨਾ ਹੁੰਦਾ ਤਾਂ ਸਿੱਖਾਂ ਅੰਦਰ ਅੱਗ ਰਹਿਣੀ ਸੀ। ਹੁਣ ਗੁਰੂ ਦੇ ਸਿੰਘਾਂ ਨੂੰ ਇਦਾਂ ਹੈ ਕਿ ਆਪਾਂ ਬਦਲਾ ਲੈ ਲਿਆ।
ਉਹਦੇ ਅੰਜਾਮ ਤੱਕ ਉਹਨੂੰ ਪਹੁੰਚਾਤਾ। ਸਰਹੰਦ ਸੀ ਜਿਹੜਾ, ਤਾਂ ਸਿੱਖਾਂ ਨੇ ਇਸ ਤਰ੍ਹਾਂ ਸਰਹੰਦ ਨੂੰ ਫਤਿਹ ਕਰ ਲਿਆ। ਕਹਿੰਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤਾ ਤਾਂ ਉਦੋਂ ਦੱਸਦੇ ਨੇ ਕਿ ਤਿੰਨ ਕਰੋੜ ਰੁਪਏ ਆਪਣੇ ਕਬਜ਼ੇ 'ਚ ਲੈ ਲਿਆ। ਔਰ ਉਹ ਕਿਸੇ ਨਿਰਦੋਸ਼ਾਂ ਨੂੰ ਲੁੱਟਿਆ ਨਹੀਂ ਹੈਗਾ, ਕਿਸੇ ਦੇ ਘਰ 'ਚ ਡਾਕਾ ਨਹੀਂ ਮਾਰਿਆ। ਸੁੱਚਾ ਨੰਦ ਦਾ ਪੈਸਾ, ਵਜ਼ੀਰ ਖਾਨ ਦਾ ਪੈਸਾ ਸੀ। ਇਹਨਾਂ ਨੇ ਗੱਡਿਆਂ ਤੇ ਲੱਦ ਕੇ ਉਹਨਾਂ ਨੇ ਲੋਹਗੜ੍ਹ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੇ। ਤੇ ਲੋਕ ਡਰੇ ਹੋਏ ਸੀ ਕਿ ਸਿੱਖ ਹੁਣ ਸਾਰੇ ਮੁਗਲਾਂ ਦਾ ਜਾਂ ਇੱਥੋਂ ਦੇ ਸਾਰੇ ਲੋਕਾਂ ਦਾ ਉਹੀ ਹਾਲ ਕਰਨਗੇ ਜਿਹੜਾ ਮੁਗਲ ਸਿੱਖਾਂ ਦਾ ਕਰਦੇ ਹੁੰਦੇ ਸੀ, ਕਿ ਸਾਡੇ ਬੱਚਿਆਂ ਨੂੰ ਮਾਰ ਦੇਣਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਇਕੱਠ ਕੀਤਾ ਉੱਥੇ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਤੁਹਾਨੂੰ ਡਰਨ ਦੀ ਲੋੜ ਨਹੀਂ, ਕਿਸੇ ਵੀ ਬੇਕਸੂਰ ਨੂੰ ਸਿੱਖ ਹੱਥ ਨਹੀਂ ਲਾਉਣਗੇ, ਪਰ ਜਿਹਦਾ ਕਸੂਰ ਹੈ ਉਹ ਬਖਸ਼ਿਆ ਨਹੀਂ ਜਾਏਗਾ। ਤਾਂ ਕਹਿੰਦੇ ਨੇ ਕਿ ਮੁਗਲਾਂ ਦੇ ਜਿਹੜੇ ਵਜ਼ੀਰ ਖਾਂ ਵਰਗਿਆਂ ਦੇ ਕਿਲੇ ਸੀ, ਉਹ ਨਿਸਤ ਨਬੂਤ ਕੀਤੇ, ਢਾਹੇ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਪਰ ਜਿਹੜੀਆਂ ਧਾਰਮਿਕ ਇਮਾਰਤਾਂ ਸੀ, ਕਿਤੇ ਕੋਈ ਮਜ਼ਾਰ ਹੈ, ਕੋਈ ਮਸਜਿਦ ਹੈ, ਉਹ ਇੱਕ ਵੀ ਨਹੀਂ ਢਾਹੀ, ਅੱਜ ਵੀ ਮੌਜੂਦ ਨੇ ਉੱਥੇ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਸੁੱਚਾ ਨੰਦ ਦਾ ਕੀ ਹੋਇਆ? ਉਹ ਤਾਂ ਉੱਥੋਂ ਭੱਜ ਆਇਆ ਸੀ ਭਾਈ ਬਾਜ ਸਿੰਘ ਤੋਂ ਡਰਦਾ। ਅੰਨਾ ਪੈਸਾ ਸੀ ਉਹਦੇ ਕੋਲ, ਅੰਨਾ ਪੈਸਾ, ਜਮਾ ਖਾਸ ਬੰਦਾ ਸੀ ਉਹ ਵਜ਼ੀਰ ਖਾਨ ਦਾ। ਸਿੱਖਾਂ ਨੇ ਹੁਣ ਕਬਜ਼ਾ ਕਰ ਲਿਆ ਸਰਹੰਦ ਤੇ, ਚਾਰੇ ਪਾਸੇ ਸਿੱਖ ਹੀ ਸਿੱਖ ਸਨ ਸਰਹੰਦ ਵਿੱਚ। ਸੁੱਚਾ ਨੰਦ ਹਜੇ ਵੀ ਉਸੇ ਸ਼ਹਿਰ 'ਚ ਫਿਰਦਾ ਏ। ਉਹ ਕਿਉਂ ਨਹੀਂ ਨਿਕਲਿਆ, ਕਿਉਂ ਨਹੀਂ ਭੱਜਿਆ? ਉਹਦੇ ਲਾਲਚ ਨੇ ਨਹੀਂ ਜਾਣ ਦਿੱਤਾ। ਉਹਦੇ ਕੋਲ ਦੌਲਤ ਇੰਨੀ ਸੀ, ਸਕੀਮਾਂ ਘੜਦਾ ਰਿਹਾ ਕਿ ਮੈਂ ਆਪਣੀ ਦੌਲਤ ਲੈ ਕੇ ਕਿਵੇਂ ਜਾਵਾਂ ਇੱਥੋਂ। ਕਿਸੇ ਨੇ ਫਿਰ ਖਬਰ ਦਿੱਤੀ ਕਿ ਸੁੱਚਾ ਨੰਦ ਇੱਥੇ ਆ। ਫਿਰ ਉਹਦਾ ਕੀ ਹਾਲ ਕੀਤਾ? ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਕਹਿੰਦੇ ਉਹਦੇ ਨੱਕ 'ਚ ਨਕੇਲ ਪਾਤੀ ਤੇ ਉਹਨੂੰ ਕਹਿੰਦੇ ਤੂੰ ਭੀਖ ਮੰਗ ਸਰਹੰਦ ਦੀਆਂ ਗਲੀਆਂ 'ਚ। ਸਰਹੰਦ ਦੀਆਂ ਗਲੀਆਂ 'ਚ ਭੀਖ ਮੰਗੀ ਫਿਰ ਉਹਨੇ, ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹਦੇ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਵੀ ਚਲਾਏ, ਮੋਹਰਾਂ ਵੀ ਚਲਾਈਆਂ। ਮਤਲਬ ਬਾਬਾ ਬੰਦਾ ਸਿੰਘ ਬਹਾਦਰ ਨੇ ਇੰਨੀ ਵੱਡੀ ਜੰਗ ਜਿੱਤੀ, ਤਖਤਾ ਪਲਟ ਕੀਤਾ, ਆਪਣੇ ਨਾਂ ਤੇ ਇੱਕ ਵੀ ਸਿੱਕਾ ਨਹੀਂ ਚਲਾਇਆ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ, ਜਰੂਰ ਦੱਸੋ ਕਮੈਂਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।